ਉਹ ਗੱਲ ਸੁਣਿਓ ਧਿਆਨ ਜਾਰੋ ਕਰਕੇ,
ਸੱਚ ਬੋਲੀਏ ਰਹੀਏ ਨਾ ਕਦੇ ਡਰ ਕੇ।
ਹਾਂ, ਗੱਲ ਸੁਣਿਓ ਧਿਆਨ ਜਾਰੋ ਕਰਕੇ,
ਸੱਚ ਬੋਲੀਏ ਰਹੀਏ ਨਾ ਕਦੇ ਡਰ ਕੇ।
ਉਹ ਮੁੱਦਾ ਹੋਊ ਪਿੰਡ ਪਿੰਡ,
ਲੋਕੀ ਛੱਡਦੇ ਨੀ ਹਿੰਡ।
ਉਹ ਮੁੱਦਾ ਹੋਊ ਪਿੰਡ ਪਿੰਡ,
ਲੋਕੀ ਛੱਡਦੇ ਨੀ ਹਿੰਡ।
ਖਾ ਖਾ ਗੋਗੜ ਵਧਾਈ, ਗੱਲਾਂ ਪਾਠੀਆਂ ਨੂੰ ਲੋਕੀ ਨੇ ਸੁਣਾਉਂਦੇ।
ਨਾ ਤੂੰ ਕੰਮ ਕਰੇ ਭਾਈ। ਪਿੰਡਾਂ 'ਚ Ghdam Choudhary.
ਤਨਖਾਹ ਪਾਠੀਆਂ ਦੀ ਪਿੱਛੇ ਰੋਲੇ ਪਾਉਂਦੇ।
ਪਿੰਡਾਂ 'ਚ Ghdam Choudhary.
ਤਨਖਾਹ ਗ੍ਰੰਥੀਆਂ ਦੀ ਪਿੱਛੇ ਰੋਲੇ ਪਾਉਂਦੇ। ਉਹ ਪਿੰਡਾਂ 'ਚ Ghdam Choudhary. ਉਹ ਗ੍ਰੰਥੀ ਉੱਠਦੇ ਸਵੇਰੇ 3 ਵਜੇ ਆ,
ਲੋਕੀ ਨੀਂਦ ਵਿੱਚ ਲੈਂਦੇ ਉਦੋਂ ਮਜ਼ਿਆ।
ਹਾਂ, ਗ੍ਰੰਥੀ ਉੱਠਦੇ ਸਵੇਰੇ 3 ਵਜੇ ਆ,
ਲੋਕੀ ਨੀਂਦ ਵਿੱਚ ਲੈਂਦੇ ਉਦੋਂ ਮਜ਼ਿਆ।
ਭੁਲਾ ਕੇ ਆਪਣੇ ਉਹ ਦੁੱਖ, ਭੁਲਾ ਕੇ ਆਪਣੇ ਉਹ ਦੁੱਖ, ਕਰਦੇ ਪਾਠ ਸੁਬਾ ਸ਼ਾਮ, ਗ੍ਰੰਥ ਸਾਹਿਬ ਵਿੱਚੋਂ ਲਿਖੇ ਹੀ ਸੁਣਾਉਂਦੇ।
ਮੰਗਦੇ ਨਗਰ ਦੀ ਸੁੱਖ। ਮੰਗਦੇ ਨਗਰ ਦੀ ਸੁੱਖ। ਲੈਂਦੇ ਵਾਹਿਗੁਰੂ ਦਾ ਨਾਮ। ਪਿੰਡਾਂ 'ਚ Ghdam Choudhary.
ਤਨਖਾਹ ਪਾਠੀਆਂ ਦੀ ਪਿੱਛੇ ਰੋਲੇ ਪਾਉਂਦੇ।
ਪਿੰਡਾਂ 'ਚ Ghdam Choudhary.
ਤਨਖਾਹ ਗ੍ਰੰਥੀਆਂ ਦੀ ਪਿੱਛੇ ਰੋਲੇ ਪਾਉਂਦੇ। ਉਹ ਪਿੰਡਾਂ 'ਚ Ghdam Choudhary. ਉਹ ਜੇਕਰ ਪਾਠੀਆਂ ਨੂੰ ਬਚਤ ਹੁੰਦੀ ਵਾਲੀਆ,
ਤੁਸੀਂ ਐਵੇਂ ਕਾਹਤੋਂ ਜ਼ਿੰਦਗੀ ਲੰਘਾਲੀਆ।
ਹਾਂ, ਜੇ ਪਾਠੀਆਂ ਨੂੰ ਬਚਤ ਹੁੰਦੀ ਵਾਲੀਆ,
ਤੁਸੀਂ ਐਵੇਂ ਕਾਹਤੋਂ ਜ਼ਿੰਦਗੀ ਲੰਘਾਲੀਆ।
ਉਹ ਮੌਕਾ ਤੁਸੀਂ ਵੀ ਸੰਭਾਲ, ਉਹ ਮੌਕਾ ਤੁਸੀਂ ਵੀ ਸੰਭਾਲ, ਤੁਸੀਂ ਅੰਮ੍ਰਿਤ ਛਕਾ ਕੇ ਗ੍ਰੰਥੀ ਬੱਚਿਆਂ ਨੂੰ ਕਿਉਂ ਨਹੀਂ ਬਣਾਉਂਦੇ?
ਮਾਇਆ ਤੁਸੀਂ ਵੀ ਕਮਾਲੋ। ਮਾਇਆ ਤੁਸੀਂ ਵੀ ਕਮਾਲੋ। ਬੱਚੇ ਗੁਰੂ ਘਰ ਲਾ ਕੇ, ਪਿੰਡਾਂ 'ਚ Ghdam Choudhary.
ਤਨਖਾਹ ਪਾਠੀਆਂ ਦੀ ਪਿੱਛੇ ਰੋਲੇ ਪਾਉਂਦੇ।
ਪਿੰਡਾਂ 'ਚ Ghdam Choudhary.
ਤਨਖਾਹ ਗ੍ਰੰਥੀਆਂ ਦੀ ਪਿੱਛੇ ਰੋਲੇ ਪਾਉਂਦੇ।
ਉਹ ਪਿੰਡਾਂ 'ਚ Ghdam Choudhary.
ਉਹ ਬਹੁਤੇ ਗ੍ਰੰਥੀਆਂ ਦਾ ਕਰਨ ਸਤਿਕਾਰ ਬਈ,
ਪੰਜੇ ਉਂਗਲਾਂ ਨਾ ਹੋਣ ਇੱਕ ਸਾਰ ਬਈ।
ਹਾਂ, ਬਹੁਤੇ ਗ੍ਰੰਥੀਆਂ ਦਾ ਕਰਨ ਸਤਿਕਾਰ ਬਈ,
ਪੰਜੇ ਉਂਗਲਾਂ ਨਾ ਹੋਣ ਇੱਕ ਸਾਰ ਬਈ।
ਅੜੀ ਖੋਰਾਂ ਦਾ ਨੀ ਹੱਲ, ਅੜੀ ਖੋਰਾਂ ਦਾ ਨੀ ਹੱਲ, ਮਾਇਆ ਰਾਗੀਆਂ ਦੀ ਚੱਕ,
ਕਰਨ ਚੱਕਵੀਂ ਜੋ ਗੱਲ। ਕਰਨ ਚੱਕਵੀਂ ਜੋ ਗੱਲ। ਕਹਿੰਦੇ ਇਹਨਾਂ ਦਾ ਕੀ ਹੱਕ।
ਮਾਇਆ ਰਾਗੀਆਂ ਦੀ ਚੱਕ, ਫਟਕਾਰਾਂ ਲੋਕਾਂ ਕੋਲੋਂ ਨੇ ਪਵਾਉਂਦੇ।
ਕਹਿੰਦੇ ਇਹਨਾਂ ਦਾ ਕੀ ਹੱਕ। ਪਿੰਡਾਂ 'ਚ Ghdam Choudhary.
ਤਨਖਾਹ ਪਾਠੀਆਂ ਦੀ ਪਿੱਛੇ ਰੋਲੇ ਪਾਉਂਦੇ।
ਪਿੰਡਾਂ 'ਚ Ghdam Choudhary.
ਤਨਖਾਹ ਗ੍ਰੰਥੀਆਂ ਦੀ ਪਿੱਛੇ ਰੋਲੇ ਪਾਉਂਦੇ। ਉਹ ਪਿੰਡਾਂ 'ਚ Ghdam Choudhary. ਹਮੇਸ਼ਾ ਸੱਚ ਅਤੇ ਕੱਚ ਰਹਿੰਦੇ ਚੁਭਦੇ।
ਸੱਤ ਪੱਤਣਾ ਦੇ ਤਾਰੂ ਦੇਖੇ ਡੁੱਬਦੇ।
ਹਾਂ, ਹਮੇਸ਼ਾ ਸੱਚ ਅਤੇ ਕੱਚ ਰਹਿੰਦੇ ਚੁਭਦੇ।
ਸੱਤ ਪੱਤਣਾ ਦੇ ਤਾਰੂ ਦੇਖੇ ਡੁੱਬਦੇ।
ਮਨ ਦੇ ਗੱਲ ਨਾ ਏ ਕੋਈ, ਮਨ ਦੇ ਗੱਲ ਨਾ ਏ ਕੋਈ, ਕਹੇ ਭਿੰਡਰ ਵਿਚਾਰਾ, ਕਹੇ ਭਿੰਡਰ ਵਿਚਾਰਾ, ਉਹਨੂੰ ਤੱਕ ਮੱਥੇ ਤਿਉੜੀਆਂ ਨੇ ਪਾਉਂਦੇ।
ਭਾਵੇਂ ਕਰੋ ਅਰਜੋਈ। ਭਾਵੇਂ ਕਰੋ ਅਰਜੋਈ। ਸੱਚ ਬੋਲਦਾ ਜੋ ਵਾਲਾ। ਸੱਚ ਬੋਲਦਾ ਜੋ ਵਾਲਾ। ਪਿੰਡਾਂ 'ਚ Ghdam Choudhary.
ਤਨਖਾਹ ਪਾਠੀਆਂ ਦੇ ਪਿੱਛੇ ਰੋਲੇ ਪਾਉਂਦੇ।
ਉਹ ਪਿੰਡਾਂ 'ਚ Ghdam Choudhary.
ਤਨਖਾਹ ਗ੍ਰੰਥੀਆਂ ਦੇ ਪਿੱਛੇ ਰੋਲੇ ਪਾਉਂਦੇ। ਉਹ ਪਿੰਡਾਂ 'ਚ Ghdam Choudhary.